ਯੂਹੰਨਾ 4:43। ਹਾਲੇਲੂਇਆ। ਇੱਥੇ ਕੀ ਲਿਖਿਆ? ਯੀਸ਼ੂ ਮਸੈਬ ਦੇ ਪੁੱਤਰ ਨੂੰ ਚੰਗਾ ਕਰਦਾ ਹੈ। ਕੌਣ ਕਰਦਾ ਵੈ? ਯੀਸ਼ੂ ਕਰਦਾ। ਕਰਦਾ ਕਦੋਂ ਆ? ਜਦੋਂ ਵਿਸ਼ਵਾਸ ਹੁੰਦਾ। ਹਾਲੇਲੂਇਆ। ਸਾਰਿਆਂ ਨੂੰ ਚੰਗਾ ਕਰਦਾ ਪਰਮੇਸ਼ਰ। ਕਿਹਨੂੰ ਕਰਦਾ? ਜਿਹਨੂੰ ਵਿਸ਼ਵਾਸ ਹੋਊਗਾ। ਉਹ ਤਾਂ ਹਸਪਤਾਲ ਭਰੇ ਹੀ ਪਏ ਆ। ਹਾਲੇਲੂਇਆ। ਜਿਹੜਾ ਸੱਚਮੁੱਚ ਵਿਸ਼ਵਾਸ ਕਰੂਗਾ ਪ੍ਰਭੂ ਯੀਸ਼ੂ ਚੰਗਾ ਕਰਨ ਦੀ ਤਾਕਤ ਰੱਖਦਾ ਵੈ, ਉਹ ਸੱਚਮੁੱਚ ਉਹਨੂੰ ਚੰਗਿਆਂ ਕਰੂਗਾ। ਹਾਲੇਲੂਇਆ। ਕਹਿੰਦਾ ਇਹਨਾਂ ਦੋਹਾਂ ਦਿਨਾਂ ਦੇ ਪਿੱਛੋਂ ਉਹ ਉੱਥੋਂ ਗਲੀਲ ਨੂੰ ਚਲਿਆ ਗਿਆ, ਕਿਉਂਕਿ ਯੀਸ਼ੂ ਨੇ ਆਪ ਹੀ ਸਾਖੀ ਦਿੱਤੀ ਸੀ ਜੋ ਨਬੀ ਦਾ ਆਪਣੇ ਦੇਸ਼ ਵਿੱਚ ਆਦਰ ਨਹੀਂ ਹੁੰਦਾ। ਹਾਲੇਲੂਇਆ। ਉੱਥੋਂ ਛੱਡ ਕੇ ਕਿੱਥੇ ਉੱਠ ਗਿਆ? ਹੋਰ ਜਾ ਕੇ ਪਿੰਡ 'ਚ ਰਹਿਣ ਲੱਗ ਗਿਆ। ਹਾਲੇਲੂਇਆ। ਉਹ ਕਹਿੰਦਾ ਨਬੀ ਦਾ ਆਪਦੇ ਦੇਸ਼ ਤੇ ਆਪਦੇ ਘਰ 'ਚ ਆਦਰ ਨਹੀਂ ਹੁੰਦਾ ਗਾ। ਹਾਲੇਲੂਇਆ। ਉਹ ਆਪਾਂ ਮਨੁੱਖਾਂ ਮਗਰ ਨਹੀਂ ਜਾਣਾ ਵੀ ਮਨੁੱਖ ਦਾ ਪਤਾ ਨਹੀਂ ਘਰੇ ਕਿਹੋ ਜਿਹਾ ਵਿਹਾਰ ਹੈ, ਕਿਹੋ ਜਿਹਾ। ਆਪਾਂ ਕਾਹਦੇ ਲਈ ਜਾਣਾ? ਪਰਮੇਸ਼ਰ ਦੇ ਲਈ। ਹਾਲੇਲੂਇਆ। ਪਰਮੇਸ਼ਰ ਨੂੰ ਦਿਲ 'ਚ ਵਸਾਉਣਾ ਤਾਂ ਸੱਚਮੁੱਚ ਆਪਣੇ ਕੰਮ ਹੋਣਗੇ। ਹਾਲੇਲੂਇਆ। ਉਹ ਕਹਿੰਦਾ ਆਪਾਂ ਕਿਹਦੇ 'ਤੇ ਭਰੋਸਾ ਰੱਖਣਾ ਵੈ? ਪਰਮੇਸ਼ਰ 'ਤੇ ਰੱਖਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ, ਉਹ ਹਰ ਇੱਕ ਦੀ ਜ਼ਿੰਦਗੀ 'ਚ ਕੰਮ ਕਰਦਾ ਹੀ ਹੈ। ਕਹਿੰਦਾ ਸੋ ਜਦੋਂ ਗਲੀਲ ਵਿੱਚ ਆਇਆ, ਗਲੀਲੀਆਂ ਨੇ ਉਸ ਨੂੰ ਕਬੂਲ ਕੀਤਾ, ਕਿਉਂਕਿ ਸਭ ਕੁਝ ਜੋ ਉਸਨੇ ਯਰੂਸ਼ਲਮ ਵਿੱਚ ਤਿਉਹਾਰ ਦੇ ਵੇਲੇ ਕੀਤਾ ਸੀ ਉਹਨਾਂ ਨੇ ਵੇਖਿਆ, ਇਸ ਲਈ ਜੋ ਉਹ ਵੀ ਉਸ ਤਿਉਹਾਰ ਨੂੰ ਗਏ ਸੀ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਜੀ ਇੱਕ ਤਿਉਹਾਰ 'ਤੇ ਗਏ ਸੀ, ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਸੀ। ਹਾਲੇਲੂਇਆ। ਅਤੇ ਜਿਹੜੇ ਵੇਖਦੇ ਸੀ ਉਹਨਾਂ ਨੇ ਆਖਿਆ ਵਾਕਈ ਇਹਨੇ ਬਹੁਤ ਕੁਛ ਉੱਥੇ ਚਮਤਕਾਰ ਕੀਤੇ ਸੀਗੇ। ਉਹਨਾਂ ਨੇ ਕੀ ਕੀਤਾ? ਵਿਸ਼ਵਾਸ ਕੀਤਾ। ਕਹਿੰਦਾ ਸੋ ਗਲੀਲ ਦੇ ਕਾਨਾ ਵਿੱਚ ਫੇਰ ਆਇਆ, ਜਿੱਥੇ ਉਹਨੇ ਪਾਣੀ ਦੀ ਮੈਂ ਬਣਾਈ ਸੀ, ਅਤੇ ਇੱਕ ਮਸੈਬ ਸੀ ਜਿਹਦਾ ਪੁੱਤਰ ਕਫਰਨਹੂਮ ਵਿੱਚ ਬਿਮਾਰ ਸੀ। ਹਾਲੇਲੂਇਆ। ਕਿੱਥੇ ਆਇਆ ਉਹ? ਕਾਨਾ ਵਿੱਚ। ਜਦੋਂ ਕਿਸੇ ਦੇ ਘਰੇ ਵਿਆਹ 'ਤੇ ਸੱਦੇ ਸੀ ਸਾਰਾ ਪਰਿਵਾਰ ਹੀ ਪ੍ਰਭੂ ਯੀਸ਼ੂ ਦਾ, ਉਹਦੀ ਮਾਤਾ ਵੀ ਗਈ। ਉਹਨਾਂ ਦੀ ਕੀ ਮੁੱਕ ਗਈ? ਮੈਂ ਮੁੱਕ ਗਈ ਸੀ। ਹਾਲੇਲੂਇਆ। ਸ਼ਰਬਤ ਮੁੱਕ ਗਿਆ ਸੀ। ਹਾਲੇਲੂਇਆ। ਉਹਦੀ ਮਾਤਾ ਕਹਿਣ ਲੱਗੀ, ਪ੍ਰਭੂ ਯੀਸ਼ੂ ਨੂੰ ਕਹਿਣ ਲੱਗੀ, ਇਹਨਾਂ ਦਾ ਸ਼ਰਬਤ ਮੁੱਕ ਗਿਆ। ਉਹ ਕਹਿੰਦਾ ਮੈਂ ਕੀ ਕਰਾਂ, ਮੇਰਾ ਹਜੇ ਵੇਲਾ ਨਹੀਂ ਆਇਆ। ਹਾਲੇਲੂਇਆ। ਫਿਰ ਉਹ ਉੱਠਿਆ, ਜਿਹੜੇ ਉਹਨਾਂ ਦੇ ਘੜੇ ਪਏ ਸੀ, ਉਹਨਾਂ ਦੇ ਘੜੇ ਰੱਖੇ ਸੀ ਵੱਡੇ ਵੱਡੇ, ਹੱਥ ਪੈਰ ਧੋਣ ਨੂੰ ਪਾਣੀ ਭਰ ਕੇ ਰੱਖੇ ਸੀ ਪੀਣ ਵਾਸਤੇ, ਕੁਛ ਵੀ ਹੋਊਗਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਇਹ ਸਾਰੇ ਕਹਿੰਦਾ ਡੋਲ ਕੇ ਪਾਣੀ ਦੇ ਹੋਰ ਭਰ ਕੇ ਰੱਖੋ। ਉਹਨਾਂ ਨੇ ਹੋਰ ਭਰੇ, ਉਹਨਾਂ 'ਚ ਕਿੰਨਾ ਕਿੰਨਾ ਪਾਣੀ ਪਿਆ ਸੀ। ਹਾਲੇਲੂਇਆ। ਪ੍ਰਭੂ ਨੇ ਆਪਦੇ ਪਰਮੇਸ਼ਰ ਨੂੰ ਯਾਦ ਕੀਤਾ ਪ੍ਰਭੂ ਯੀਸ਼ੂ ਨੇ, ਅਤੇ ਉਸੇ ਟਾਈਮ ਜਿਹੜਾ ਉਹ ਸ਼ਰਬਤ ਬਣ ਗਿਆ। ਹਾਲੇਲੂਇਆ। ਉਹ ਪਹਿਲਾ ਨਿਸ਼ਾਨ, ਸਭ ਤੋਂ ਪਹਿਲਾਂ ਪਹਿਲਾ ਨਿਸ਼ਾਨ ਪ੍ਰਭੂ ਯੀਸ਼ੂ ਨੇ ਉਹ ਕੀਤਾ ਸੀ। ਹਾਲੇਲੂਇਆ। ਕਹਿੰਦਾ ਉਸਨੇ ਜਾਂ ਸੁਣਿਆ ਜੋ ਯੀਸ਼ੂ ਯਹੂਦੀਆਂ ਤੋਂ ਗਲੀਲ ਵਿੱਚ ਆਇਆ, ਤਾਂ ਉਸ ਦੇ ਕੋਲ ਜਾ ਕੇ ਮਿੰਨਤ ਕੀਤੀ ਜੋ ਆਣ ਕੇ ਮੇਰੇ ਪੁੱਤਰ ਨੂੰ ਚੰਗਾ ਕਰੋ, ਕਿਉਂਕਿ ਉਹ ਮਰਨਾਊ ਹੈ। ਹਾਲੇਲੂਇਆ। ਕੀ ਸੀ ਉੱਥੇ ਇੱਕ ਆਦਮੀ ਰਹਿੰਦਾ ਸੀਗਾ, ਉਹਦਾ ਪੁੱਤ ਕੀ ਸੀ? ਬਿਮਾਰ ਸੀਗਾ। ਉਹਨੇ ਪ੍ਰਭੂ ਯੀਸ਼ੂ ਕੋਲ ਆ ਕੇ ਕੀਤਾ, ਮਿੰਨਤ ਕੀਤੀ, ਕਹਿੰਦਾ ਮੇਰੇ ਪੁੱਤਰ ਨੂੰ ਚੰਗਾ ਕਰੋ। ਹਾਲੇਲੂਇਆ। ਕਹਿੰਦਾ ਤਦੋਂ ਯੀਸ਼ੂ ਨੇ ਉਹਨੂੰ ਆਖਿਆ, ਜੋ ਤੁਸੀਂ ਨਿਸ਼ਾਨ ਅਤੇ ਅਚਰਜ ਕੰਮ ਨਾ, ਜੇ ਕਹਿੰਦਾ ਤੁਸੀਂ ਨਿਸ਼ਾਨ ਅਤੇ ਅਚਰਜ ਕੰਮ ਨਾ ਵੇਖੋ ਤਾਂ ਪ੍ਰਤੀਤ ਕਦੀ ਨਾ ਕਰੋਗੇ। ਹਾਲੇਲੂਇਆ। ਉਹ ਕਹਿੰਦਾ ਤੂੰ ਕੰਮ ਵੇਖੇ ਸੀ ਤਾਂ ਪ੍ਰਤੀਤ ਕਰਨ ਲੱਗਾ ਮੈਂ, ਪ੍ਰਭੂ ਯੀਸ਼ੂ ਜੀ ਇਹ ਕੰਮ ਕਰ ਦੂ, ਉਹਨੂੰ ਚੰਗਾ ਕਰ ਦੂਗਾ। ਕਹਿੰਦਾ ਤਾਂ ਮਸੈਬ ਨੇ ਉਸ ਨੂੰ ਆਖਿਆ, ਪ੍ਰਭੂ ਜੀ ਤੁਸੀਂ ਮੇਰੇ ਨੀਗਰ ਦੇ ਮਰਨ ਤੋਂ ਅੱਗੋਂ ਹੀ ਚੱਲੋ। ਹਾਲੇਲੂਇਆ। ਕਹਿੰਦਾ ਮੈਂ ਉਹ ਹੋਰ ਨਾ ਉਹਨੂੰ ਕੁਛ ਹੋ ਜਾਵੇ, ਤੂੰ ਮਰਨ ਤੋਂ ਪਹਿਲਾਂ ਪਹਿਲਾਂ ਹੀ ਸਾਡੇ ਘਰ ਚੱਲ। ਹਾਲੇਲੂਇਆ। ਤਾਂ ਕਹਿੰਦਾ ਯੀਸ਼ੂ ਉਹਨਾਂ ਨੂੰ ਆਖਿਆ, ਜਾ, ਤੇਰਾ ਪੁੱਤਰ ਜਿਉਂਦਾ ਹੈ। ਉਹ ਮਨੁੱਖ ਨੇ ਉਸ ਵਚਨ ਨੂੰ ਜਿਹੜਾ ਯੀਸ਼ੂ ਨੇ ਕਿਹਾ, ਯੀਸ਼ੂ ਨੇ ਉਹਨੂੰ ਆਖਿਆ ਸੀ, ਪ੍ਰਤੀਤ ਕੀਤੀ ਅਤੇ ਚਲਿਆ ਗਿਆ। ਹਾਲੇਲੂਇਆ। ਕੀ ਕਿਹਾ ਉਹਨੇ? ਕੀ ਕਿਹਾ? ਪ੍ਰਭੂ ਯੀਸ਼ੂ ਨੇ ਸਿਰ 'ਤੇ ਹੱਥ ਰੱਖਿਆ ਸੀਗਾ? ਨਹੀਂ ਰੱਖਿਆ। ਉਹਨੇ ਕੀ ਕੀਤਾ? ਵਚਨ ਹੀ ਮੂੰਹ ਚੋਂ ਬੋਲਿਆ ਸੀ। ਹਾਲੇਲੂਇਆ। ਕਹਿੰਦਾ ਜਾ, ਤੇਰਾ ਪੁੱਤਰ ਜਿਉਂਦਾ ਹੈਗਾ, ਹੋ ਗਿਆ। ਹਾਲੇਲੂਇਆ। ਕਹਿੰਦਾ ਉਹਨੇ ਕੀ ਕੀਤਾ? ਵਚਨ ਦੀ ਪ੍ਰਤੀਤ ਕੀਤੀ ਵੀ ਉਹ ਇਸ ਕਹਿ ਕੇ ਚਲਿਆ ਗਿਆ। ਹਾਲੇਲੂਇਆ। ਇਸ ਤਰ੍ਹਾਂ ਆਪਾਂ ਭਲਾ 50 ਵਾਰੀ ਹੱਥ ਰਖਾ ਲਈਏ, ਆਪਾਂ ਨੂੰ ਵਿਸ਼ਵਾਸ ਨਹੀਂ ਤਾਂ ਉੱਥੇ ਕੁਛ ਵੀ ਨਹੀਂ ਹੋਣਾਗਾ। ਜੇ ਆਪਾਂ ਨੂੰ ਵਿਸ਼ਵਾਸ ਹੈ ਵੀ ਇੱਕ ਵਾਰੀ ਹੱਥ ਆਪਣੇ ਸਿਰ 'ਤੇ ਆ ਜੇ, ਆਪਾਂ ਉਦੋਂ ਹੀ ਚੰਗੇ ਹੋ ਜਾਵਾਂਗੇ। ਨਾ ਵੀ ਹੱਥ ਆਵੇ, ਜੋ ਬਚਨ ਬੋਲਤੇ, ਜੋ ਬਾਈਬਲ 'ਚ ਆਪਣੇ ਲਈ ਕਿਸੇ ਨੇ ਬੋਲਿਆ ਤਾਂ ਉਹ ਆਪਣੀ ਜ਼ਿੰਦਗੀ 'ਚ ਪੂਰੇ ਹੋਣਗੇ। ਹਾਲੇਲੂਇਆ।